ਦੋਸਤਾਂ ਨੂੰ, ਮਿੱਤਰਾਂ ਨੂੰ, ਮਜ਼ਦੂਰਾਂ ਨੂੰ ਇਕੱਠੇ ਹੋ ਕੇ ਸਮਝਾਈਏ ਕਿ ਜੇ ਸਾਡੇ ਕੋਲੇ ਅੱਜ
ਉਹਦੇ ਸ਼ਹੀਦਾਂ ਨੂੰ ਲਾਲ ਸਲਾਮ। ਜੈ ਓਮਕਾਰ ਸਿੰਘ ਜੀ ਜਿੰਦਾਬਾਦ।
ਡਾਕਟਰ ਸਾਹਿਬ, ਇੱਧਰ ਕਰ ਲਿਓ, ਇੱਧਰ ਨੂੰ ਕਰ ਲਿਓ।
ਆ ਕਿੱਥੇ ਗਿਆ, ਕਿੱਥੇ ਗਿਆ? ਇਹ ਵੀ ਕਰਾ ਲਈਏ। ਕਿੱਥੋਂ ਜੀ, ਕਿੱਥੋਂ?
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ।
ਬੇਨਤੀ ਹੈ ਕਿ ਸਾਰੇ ਸਾਥੀਆਂ ਨੂੰ ਕਿ ਸਾਹਮਣੇ ਆਉਣ ਦੀ ਕਿਰਪਾਲਤਾ ਕਰੋ। ਸਾਡੇ ਵਿਚਕਾਰ ਪਹੁੰਚੇ ਰਤਨ ਚੱਠਾ ਜੀ ਔਰ ਅ, ਅਨਵਰ ਭਸੌੜ ਜੀ, ਬਲਾਕ ਪ੍ਰਧਾਨ ਜਸਪਾਲ ਸਿੰਘ ਜੀ ਭੁੱਲਰ, ਹੋਰ ਵੀ ਸਾਡੇ ਆਗੂ ਸਾਹਿਬਾਨ ਪਹੁੰਚੇ ਨੇ।
ਸਾਡੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਅ, ਪੱਪੂ ਜੋਲੀ ਜੀ, ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਸਤਿਕਾਰਯੋਗ ਵਲੰਟੀਅਰ ਸਾਹਿਬ ਭੋਲਾ ਜੀ, ਸਾਡੇ ਐਮਸੀ ਸਾਹਿਬ ਗੁਰਵਿੰਦਰ ਕੌਰ, ਸਾਡੇ ਕਾਂਜਲੇ ਤੋਂ ਪਰਮਜੀਤ ਸਿੰਘ ਔਰ ਮਜ਼ਦੂਰ ਸਾਥੀਓ, ਸਭ ਤੋਂ ਪਹਿਲਾਂ ਆਪਾਂ ਹਰ ਸਾਲ ਦੀ ਤਰ੍ਹਾਂ ਇੱਥੇ ਇਕੱਤਰ ਹੁੰਦੇ ਆ। ਸਾਡੇ ਸ਼ਿਕਾਗੋ ਦੇ
ਡਾਕਟਰ ਅਨਵਰ ਭਸੌੜ ਜੀ ਦੇ ਪ੍ਰਧਾਨ ਪੱਪੂ ਜੋਲੀ ਜੀ ਤੇ ਸਾਰੇ ਟੀਮ, ਸਾਰੇ ਸਾਡੇ ਮੇਰੇ ਦੋਸਤ, ਮਿੱਤਰ, ਮਜ਼ਦੂਰ ਸਾਹਿਬਾਨ, ਅੱਜ ਆਪਾਂ ਇੱਥੇ ਇੱਕ ਮਜ਼ਦੂਰ ਦਿਹਾੜਾ ਮਨਾਉਣ ਲਈ ਇਕੱਤਰ ਹੋਏ ਹਾਂ। ਬੜੇ ਅਫਸੋਸ ਦੀ ਗੱਲ ਹੈ, ਆਪਣੀ ਬਹੁਤ ਗਿਣਤੀ ਘੱਟ ਹੈ। ਇੱਥੋਂ ਮੈਨੂੰ ਇਹ ਲੱਗ ਰਿਹਾ ਹੈ ਵੀ ਅਸੀਂ ਅੱਜ ਵੀ ਜਾਗਰੂਕ ਨਹੀਂ ਹੈਗੇ। ਨਹੀਂ ਸਾਡਾ ਇਹ ਪੰਡਾਲ ਪੂਰਾ ਭਰਿਆ ਹੁੰਦਾ। ਜਾਂ ਤਾਂ ਅਸੀਂ ਕਿਤੇ ਸਾਡੀ ਘਾਟ ਹੈ ਸੁਨੇਹੇ ਲਾਉਣ ਦੇ ਵਿੱਚ, ਜਾਂ ਸਾਡੀ ਕਿਤੇ ਕਿਤੇ ਨਾ ਕਿਤੇ ਸਾਡੀਆਂ ਕਮਜ਼ੋਰੀਆਂ ਨੇ। ਜ਼ਰੂਰਤ ਹੈ ਅੱਜ ਵੀ, ਚਾਹੇ ਸਾਨੂੰ ਕੁਝ ਵੀ ਮਿਲ ਗਿਆ, ਜਦੋਂ ਮਜ਼ਦੂਰ ਜਮਾਤ ਇਕੱਠੀ ਹੋਈ ਸੀ ਉਦੋਂ ਕਿਉਂ ਹੋਈ ਸੀ, ਇਹ ਸਾਨੂੰ ਸਮਝਣ ਦੀ ਲੋੜ ਹੈ। ਮੈਂ ਉਹਨਾਂ ਨੂੰ ਜੀ ਆਇਆਂ
ਕੀ ਕਹੋਗੇ, ਅੱਜ ਪੂਰੇ ਪੰਜਾਬ ਭਰ ਵਿੱਚ, ਦੇਸ਼ ਭਰ ਵਿੱਚ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ?
ਅੱਜ ਦਾ ਦਿਨ ਮਜ਼- ਮਜ਼ਦੂਰਾਂ ਵਾਸਤੇ ਬੜਾ ਅਹਿਮ ਦਿਨ ਆ, ਕਿਉਂਕਿ ਮਜ਼ਦੂਰਾਂ ਦਾ ਜਿਹੜਾ ਯੋਗਦਾਨ ਆ, ਆਪਣੀ ਚਾਹੇ ਆਜ਼ਾਦੀ ਹੋਵੇ, ਚਾਹੇ ਕਿਸੇ ਵੀ ਦੇਸ਼ ਦੀ, ਆਪਣੇ ਦੇਸ਼ ਦੀ ਤਰੱਕੀ ਹੋਵੇ, ਚਾਹੇ ਕਿਸੇ ਸੂਬੇ ਦੀ ਤਰੱਕੀ ਹੋਵੇ, ਉਹਦੇ 'ਚ ਮਜ਼ਦੂਰਾਂ ਦਾ ਜਿਹੜਾ ਕਿਰਤੀਆਂ ਦਾ ਉਹ ਬਹੁਤ ਵੱਡਾ ਯੋਗਦਾਨ ਹੁੰਦਾ, ਜਿਹਦੇ 'ਚ ਮੈਂ ਸਮਝਦਾ ਵੀ ਇਕੱਲੇ ਕਿਰਤੀ ਮਜ਼ਦੂਰ ਆ ਜਿਹੜੇ ਉਹ ਕਿਰਤੀਆਂ 'ਚ ਨਹੀਂ ਆਉਂਦੇ, ਬਾਕੀ ਸਾਰੇ ਜਿਹੜੇ ਚਾਹੇ ਉਹ ਕਿਸਾਨੀ ਹੋਵੇ, ਚਾਹੇ ਉਹ ਦੁਕਾਨਦਾਰ ਹੋਣ, ਸਾਰੇ ਜਿਹੜੇ ਉਹ ਕਿਰਤੀਆਂ ਦੇ ਵਿੱਚ ਆਉਂਦੇ ਆ। ਤਾਂ ਸਾਰਿਆਂ ਦਾ ਜਿਹੜਾ ਯੋਗਦਾਨ ਉਹ ਕਿਸੇ ਵੀ ਦੇਸ਼ ਵਾਸਤੇ ਉਹ ਬਹੁਤ ਵੱਡਾ ਯੋਗਦਾਨ ਹੁੰਦਾ। ਤਾਂ ਅੱਜ ਦਾ ਦਿਨ ਹੈ ਜਿਹੜਾ, ਜਿਵੇਂ ਕਿ ਸੰਤ ਰਾਮ ਉਦਾਸੀ ਜੀ ਨੇ ਵੀ ਕਿਹਾ ਕਿ ਉਹਨਾਂ ਨੇ ਜਿਹੜੀ ਮਜ਼ਦੂਰਾਂ ਦੀ ਗੱਲ ਕੀਤੀ ਹੈ, ਉਹ ਉਹਨਾਂ ਨੇ ਮਜ਼ਦੂਰਾਂ ਨੂੰ ਆਪਦੇ ਹੱਕ ਲੈਣ ਵਾਸਤੇ ਜਿਹੜਾ ਉਹਨਾਂ ਨੂੰ ਕਿਹਾ ਵੀ ਤੁਸੀਂ ਇਕੱਠੇ ਹੋ ਕੇ ਆਪਣਾ ਜਿਹੜਾ ਹੱਕ ਆ ਉਹ ਪ੍ਰਾਪਤ ਕਰੋ। ਤੇ ਅਸੀਂ ਪਿਛਲੇ ਦੋ ਸਾਲਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜੇ ਮਜ਼ਦੂਰਾਂ ਵਾਸਤੇ ਜਿਹੜੇ ਭੱਤੇ ਆ ਉਹਨਾਂ 'ਚ ਵੀ ਵਾਧਾ ਕੀਤਾ, ਤੇ ਜਿਹੜੀਆਂ ਹੋਰ ਜਿਹੜੀਆਂ ਸਕੀਮਾਂ ਨੇ, ਜਿਹੜੀਆਂ ਲੇਬਰ ਡਿਪਾਰਟਮੈਂਟ ਦੀਆਂ ਸਕੀਮਾਂ ਨੇ, ਉਹ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਜਿਹੜੇ ਕਿਰਤੀਆਂ ਨੂੰ, ਮਜ਼ਦੂਰ ਭਾਈਚਾਰਾ ਜਿਹੜਾ ਕਿ ਤੁਸੀਂ ਜਿਹੜਾ ਮਜ਼ਦੂਰ ਵੈਲਫੇਅਰ ਬੋਰਡ ਆ ਉਹਦੇ 'ਚ ਰਜਿਸਟਰਡ ਕਰਵਾ ਕੇ ਜਿਹੜੇ ਉਹਨਾਂ ਦੀਆਂ ਸਕੀਮਾਂ ਨੇ ਉਹਨਾਂ ਦਾ ਲਾਭ ਆ ਜਿਹੜਾ ਉਹ ਲਿਆ ਜਾਵੇ।
ਸਰ, ਲੋਕਾਂ ਨੂੰ ਉਹਨਾਂ ਨੂੰ ਕੀ ਸੁਨੇਹਾ ਦਿਓਗੇ ਤੁਸੀਂ?
ਅੱਜ ਦਾ ਬਹੁਤ ਮਜ਼ਦੂਰਾਂ ਲਈ ਅਹਿਮ ਦਿਨ ਹੈ, ਕਿਉਂਕਿ ਇੱਕ ਮਈ ਨੂੰ ਸ਼ਿਕਾਗੋ ਦੇ ਵਿੱਚ ਜਿਹੜੇ ਸ਼ਹੀਦ ਹੋਏ ਸੀ ਮਜ਼ਦੂਰ, ਉਹ ਆਪਣਾ ਸੰਘਰਸ਼, ਆਪਣੀਆਂ ਮੰਗਾਂ ਲਈ ਸੰਘਰਸ਼ ਲੜ ਰਹੀ ਸੀ ਤੇ ਉਸ ਸਮੇਂ ਦੀ ਜ਼ਾਲਮ ਸਰਕਾਰ ਨੇ ਉਹਨਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ। ਅੱਜ ਪੂਰੀ ਦੁਨੀਆ ਦੇ ਵਿੱਚ ਅੱਜ ਦਾ ਦਿਨ ਬੜੇ ਅਹਿਮ ਅਹਿਮ ਦਿਨ ਹੈ ਔਰ ਅਸੀਂ ਸਾਰੇ ਅੱਜ ਸਾਡੇ O S D to C M professor Onkar Singh ji, ਸਾਡੀ ਸਮੁੱਚੀ ਟੀਮ, ਅਸੀਂ ਉਹਨਾਂ ਸ਼ਿਕਾਗੋ ਦੇ ਸ਼ਹੀਦਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਇੱਥੇ ਇਕੱਤਰ ਹੋਏ ਹਾਂ। ਔਰ ਬਹੁਤ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਕਿਸੇ ਵੀ ਦੇਸ਼ ਦੀ, ਕਿਸੇ ਵੀ ਸੂਬੇ ਦੀ ਤਰੱਕੀ ਲਈ ਉਹਦੇ ਵਿੱਚ ਮਜ਼ਦੂਰਾਂ ਦਾ, ਕਿਰਤੀਆਂ ਦਾ ਅਹਿਮ ਰੋਲ ਹੁੰਦਾ ਹੈ। ਭਾਵੇਂ ਉਹ ਕੋਈ ਵੀ ਕੰਮ ਹੈ, ਭਾਵੇਂ ਖੇਤੀ ਹੋਵੇ, ਭਾਵੇਂ ਉਦਯੋਗ ਹੋਣ, ਕੋਈ ਵੀ ਹਰ ਕੰਮ ਦੇ ਵਿੱਚ ਮਜ਼ਦੂਰ ਮਜ਼ਦੂਰਾਂ ਤੋਂ ਬਿਨਾਂ ਕੋਈ ਵੀ ਦੇਸ਼ ਤਰੱਕੀ ਨਹੀਂ ਕਰ ਸਕਦਾ।
ਮੈਂ ਮਜ਼ਦੂਰ ਦਿਵਸ ਤੇ, ਮਜ਼ਦੂਰ ਦਿਹਾੜੇ ਤੇ ਲੋਕਾਂ ਨੂੰ ਇੱਕ ਸੁਨੇਹਾ ਦੇਵਾਂਗਾ ਵੀ ਸਾਨੂੰ ਅੱਜ ਨੌਜਵਾਨੀ ਨੂੰ ਸਮਝਣਾ ਚਾਹੀਦਾ ਹੈ। ਸਾਡੇ ਦੇਸ਼ ਦੇ ਵਿੱਚ, ਸਾਡੇ ਦੁਨੀਆ ਦੇ ਵਿੱਚ ਨਸ਼ਾ ਦਾ ਰੁਝਾਨ ਬਹੁਤ ਵਧਿਆ ਹੋਇਆ ਹੈ, ਇਹ ਤੇ ਠੱਲ ਪੈਣੀ ਚਾਹੀਦੀ ਹੈ। ਇਕੱਲੇ ਪੰਜਾਬ 'ਚ ਨਹੀਂ, ਪੂਰੀ ਦੁਨੀਆ ਦੇ ਵਿੱਚ ਤੁਸੀਂ ਬਾਹਰ ਵੀ ਜਾ ਕੇ ਦੇਖੋਗੇ, ਇਹ ਨਸ਼ਿਆਂ ਨੂੰ ਲੋਕ ਪੈ ਗਏ। ਇਹ ਸਾਡੇ ਲਈ ਇੱਕ ਬਹੁਤ ਵੱਡੀ ਬਿਮਾਰੀ ਹੈ, ਇਹ ਤੋਂ ਸਾਨੂੰ ਰਾਹਤ ਮਿਲਣੀ ਚਾਹੀਦੀ ਹੈ। ਇਹ ਸਰਕਾਰਾਂ ਦੇ ਨਾਲ ਨਾਲ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ। ਸਰਕਾਰਾਂ ਦਾ ਕੋਸ਼ਿਸ਼ ਕਰਦੀਆਂ ਨੇ ਵੀ ਨਸ਼ਿਆਂ ਤੋਂ ਰਾਹਤ ਮਿਲੇ, ਪਰ ਸਾਡੀ ਸਾਰੇ ਦੀ ਸਮਾਜ ਦੀ ਸਭ ਦੀ ਡਿਊਟੀ ਬਣਦੀ ਹੈ ਵੀ ਇਹ ਤੋਂ ਰਾਹਤ ਮਿਲੇ, ਇਹਨੂੰ ਬੰਦ ਹੋਣਾ ਚਾਹੀਦਾ।
ਅਸੀਂ ਇਹਨਾਂ ਦੇ ਸ਼ਿਕਾਗੋ ਦੇ ਸ਼ਹੀਦਾਂ ਨੂੰ ਯਾਦ ਕਰਕੇ ਇਹਨਾਂ ਦੀਆਂ ਪਿਛਲੀਆਂ ਯਾਦਾਂ ਨੂੰ ਯਾਦ ਕਰੀਏ, ਜਿਵੇਂ ਇਹਨਾਂ ਨੇ ਬਾਰਾਂ ਬਾਰਾਂ ਚੌਵੀ ਚੌਵੀ ਘੰਟੇ ਮਜ਼ਦੂਰਾਂ ਤੋਂ ਕੰਮ ਲਿਆ ਜਾਂਦਾ ਸੀਗਾ, ਇਹ ਸੰਘਰਸ਼ ਕਰਿਆ, ਉੱਥੇ ਇਹਨਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਸ਼ਿਕਾਗੋ ਦੇ ਵਿੱਚ, ਤਾਂ ਅਸੀਂ ਅੱਜ ਅੱਠ ਘੰਟੇ ਆਪਣੀ ਡਿਊਟੀ ਤੇ ਆਏ ਹਾਂ। ਇਹਨਾਂ ਦੀ ਦੇਣ ਅਸੀਂ ਨਹੀਂ ਭੁੱਲ ਸਕਦੇ। ਔਰ ਮੈਂ ਸਾਰੇ ਨੌਜਵਾਨਾਂ ਨੂੰ ਕੀ ਸਭ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਇਹ ਸੁਨੇਹਾ ਦਿੰਦਾ ਵੀ ਆਪਾਂ ਇੱਕ ਮਿੱਠ ਹੋ ਕੇ ਇਹਨਾਂ ਸਰਕਾਰਾਂ ਦੇ ਵਿਰੁੱਧ, ਇਹ ਦੁਨੀਆ ਦੇ ਵਿੱਚ ਜੋ ਡੈਮੋਕ੍ਰੇਸੀ ਖਤਮ ਕਰਨ ਜਾ ਰਹੇ ਨੇ, ਉਹਦੇ ਖਿਲਾਫ ਸਾਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਤਾਂ ਕਿ ਦੇਸ਼ ਸਾਡਾ ਬਚ ਸਕੇ, ਡੈਮੋਕ੍ਰੇਸੀ ਬਹਾਲ ਹੋ ਸਕੇ।